ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲੈ ਕੇ ਆ ਗਏ ਹਾਂ ਜੀ ਅਸੀਂ ਆਪਣੀ ਅਗਲੀ ਵੀਡੀਓ। ਵੀਡੀਓ ਆਪਣੀਆਂ ਜਿਹੜੀਆਂ ਹੁੰਦੀਆਂ, ਇਹ ਸਿਲਾਈ ਮਸ਼ੀਨ ਦੇ ਨਾਲ ਜਿਹੜਾ ਅਸੀਂ ਵਰਕ ਕਰਦੇ ਹਾਂ, ਉਹਦੇ ਨਾਲ ਕੀਤਾ ਜਾਂਦਾ। ਸਿਲਾਈ ਮਸ਼ੀਨ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਵਰਕ ਅਸੀਂ ਕਰ ਸਕਦੇ ਹਾਂ। ਸਟਾਰਟਿੰਗ ਦੇ ਵਿੱਚ ਜਿਹੜੇ ਮੈਂ ਛੋਟੇ ਛੋਟੇ ਜਿਹੇ ਜਿਹੜੇ ਫੁੱਲ ਆ, ਉਹੀ ਜਿਹੜੇ ਪਾਉਂਦੀ ਹਾਂ। ਬਾਅਦ ਵਿੱਚ ਜਦੋਂ ਅੱਗੇ ਅੱਗੇ ਚੱਲੀ ਚੱਲਾਂਗੇ ਤੇ ਵੱਡੇ ਵੱਡੇ ਫੁੱਲ ਜਾਂ ਜਿਸ ਤਰ੍ਹਾਂ ਦਾ ਵੀ ਡਿਮਾਂਡ ਹੋਊਗਾ, ਉਸ ਤਰ੍ਹਾਂ ਦਾ ਹੀ ਅਸੀਂ ਫੁੱਲ ਪਾਵਾਂਗੇ। ਇੱਥੇ ਜਿਹੜਾ ਮੈਂ ਬਲੈਕ ਕੱਪੜਾ ਲੈ ਲਿਆ ਵਾ ਤੇ ਬਲੈਕ ਕੱਪੜੇ ਦੇ ਉੱਪਰ ਜਿਹੜਾ ਨੋਰਮਲ ਥਰੈਡ ਹੁੰਦਾ ਨਾ ਸਿਲਕ ਦਾ, ਆਮ ਲੈਸਾਂ ਵਗੈਰਾ ਦੀ ਦੁਕਾਨ ਤੋਂ ਜਿਹੜਾ ਮਿਲ ਜਾਂਦਾ, ਉਹ ਲੈ ਲਿਆ ਵਾ। ਤੇ ਸਿਲਕ ਦਾ ਹੀ ਇਹ ਥਰੈਡ ਵਾ, ਇਹ ਹੈਗਾ ਵਾ ਗ੍ਰੇ, ਲਾਈਟ ਗ੍ਰੇ ਕਲਰ ਦਾ। ਉਹਦੇ ਨਾਲ ਨੋਰਮਲ ਮਸ਼ੀਨ ਜਿਸ ਤਰ੍ਹਾਂ ਉਹ ਜਿਹੜੀ ਹੱਥੀ ਹੁੰਦੀ ਆ, ਉਹਨੂੰ ਫੜ ਕੇ ਅਸੀਂ ਸਹਿਜੇ ਸਹਿਜੇ ਜਿਸ ਤਰ੍ਹਾਂ ਅਸੀਂ ਚਲਾਵਾਂਗੇ ਸਹਿਜੇ ਸਹਿਜੇ, ਤੇ ਉਹਦੇ ਛੋਟੇ ਛੋਟੇ ਜਿਹੇ ਬਿਲਕੁਲ ਬਰੀਕ ਜਿਹੇ ਬੱਖੇ ਜਿਹੜੇ ਲੱਗਦੇ ਆ। ਇਹ ਜਿਹੜਾ ਇੱਥੇ ਮੈਂ ਬਿਨਾਂ ਕਿਸੇ ਪੈਟਰਨ ਬਣਾਏ ਤੋਂ ਬਗੈਰ ਜਿਹੜਾ ਮੈਂ ਬਣਾਉਣ ਡਈ ਹਾਂ ਫੁੱਲ, ਵੇਖੋ ਕਿਸ ਤਰ੍ਹਾਂ ਦਾ ਬਣਦਾ। ਉਵੇਂ ਤੇ ਜਿਹੜਾ ਮੈਂ ਪੈਟਰਨ ਬਣਾ ਕੇ ਤੇ ਫੇਰ ਹੀ ਫੁੱਲ ਪਾਉਂਦੀ ਹਾਂ, ਪਰ ਵੇਖੋ ਹੁਣ ਕਿਸ ਤਰ੍ਹਾਂ ਦਾ ਬਣਦਾ। ਇਹ ਮੈਂ ਤਾਂ ਬਸ ਇੱਕ ਦੱਸਣ ਦਾ ਤਰੀਕਾ ਕਿ ਜਿਹੜਾ ਅਸੀਂ ਕਿਸੇ ਵੀ ਤਰ੍ਹਾਂ ਦਾ ਕੱਪੜਾ ਹੋਵੇ, ਕਾਟਨ ਦਾ, ਇਹ ਸਿਲਕ ਦਾ, ਕਰੇਪ ਦਾ, ਕਿਸੇ ਵੀ ਤਰ੍ਹਾਂ ਦਾ ਕੱਪੜਾ ਵਾ, ਉਹਦੇ ਨਾਲ ਅਸੀਂ ਛੋਟੇ ਬਖੇ ਦੇ ਵਿੱਚ ਛੇਤੀ ਤੇ ਆਸਾਨ ਤਰੀਕੇ ਨਾਲ, ਜਿਨ੍ਹਾਂ ਨੂੰ ਨਹੀਂ ਵੀ ਸਿਲਾਈ ਵਗੈਰਾ ਜਾਂ ਕਿਸ ਤਰ੍ਹਾਂ ਦੀ ਕਢਾਈ ਵਗੈਰਾ ਨਹੀਂ ਆਉਂਦੀ, ਉਹ ਇਸ ਤਰ੍ਹਾਂ ਦਾ ਫੁੱਲ ਪਾ ਸਕਦੇ ਆ। ਇੱਥੇ ਜਿਹੜਾ ਇਹਨੂੰ ਮੈਂ ਜਿਹੜਾ ਪਹਿਲਾ ਹੈਗਾ, ਪਹਿਲਾਂ ਹੀ ਗੇੜੀ ਦੇ ਕੇ ਫਿਰ ਦੂਸਰੀ ਵਾਰੀ ਇਹਨੂੰ ਮੈਂ ਡਬਲ ਕਰ ਦਿੱਤਾ। ਤੇ ਇਸ ਕਰਕੇ ਜੇ ਅਸੀਂ ਹੋਰ ਇਸ ਤੋਂ ਜ਼ਿਆਦਾ ਡਾਰਕ ਤੇ ਇਹਨੂੰ ਸੋਹਣਾ ਬਣਾਉਣਾ ਚਾਹੁੰਦੇ ਹਾਂ ਤੇ ਅਸੀਂ ਤਿੰਨ ਵਾਰੀ ਵੀ ਕਰ ਸਕਦੇ ਹਾਂ, ਚਾਰ ਵਾਰੀ ਵੀ। ਬਾਕੀ ਜਿਸ ਤਰ੍ਹਾਂ ਕੋਈ ਜਿਹੜਾ ਵਾ ਬਹੁਤ ਜ਼ਿਆਦਾ ਭਾਰੇ ਕੱਪੜੇ ਜਿਸ ਤਰ੍ਹਾਂ ਵਰਕ ਪਸੰਦ ਕਰਦਾ, ਭਾਰਾ ਵਰਕ ਹੋਵੇ, ਤੇ ਕਈ ਜਿਹੜੇ ਬਿਲਕੁਲ ਲਾਈਟ ਜਿਹਾ ਵਰਕ ਹੋਵੇ, ਛੋਟੇ ਛੋਟੇ ਫੁੱਲ ਜਾਂ ਕਿਸ ਤਰ੍ਹਾਂ ਦਾ, ਹਰ ਇੱਕ ਦੀ ਆਪੋ ਆਪਣੀ ਪਸੰਦ ਹੁੰਦੀ ਆ। ਇੱਥੇ ਜਿਹੜੇ ਛੋਟੇ ਛੋਟੇ ਜਿਹੇ ਫੁੱਲ ਹੀ ਬਸ ਦੱਸਾਂ ਨਾ ਵੀ ਕਈਆਂ ਦੀ ਆਪੋ ਆਪਣੀ ਪਸੰਦ ਹੁੰਦੀ ਆ। ਜਿਸ ਤਰ੍ਹਾਂ ਕੋਈ ਵਿਰਲੇ ਵਿਰਲੇ ਜਿਹੇ ਫੁੱਲ ਹੀ ਟਾਵੇਂ ਟਾਵੇਂ ਜਿਹੇ ਜਿਸ ਤਰ੍ਹਾਂ ਸੂਟ 'ਤੇ ਪਾ ਲਏ, ਘੇਰੇ 'ਤੇ ਪਾ ਲਏ, ਗਲੇ 'ਤੇ, ਬਾਹਾਂ 'ਤੇ ਜਾਂ ਸਲਵਾਰ 'ਤੇ ਬੜਾ ਟਰੈਂਡ ਵਾ ਅੱਜ ਕੱਲ੍ਹ ਚੱਲਣ ਡਿਆ, ਉਹ ਪਾ ਸਕਦੇ ਜੇ। ਉਹਦੇ ਨਾਲ ਛੋਟੀ ਜਿਹੀ ਵੇਲ ਬਣ ਜੇ, ਬੂਟੀ ਬਣ ਜੇ, ਜਿਸ ਤਰ੍ਹਾਂ ਮਰਜ਼ੀ। ਮੈਂ ਸਿਰਫ ਇੱਕ ਆਈਡੀਆ ਦੇਣ ਡਈ ਹਾਂ ਵੀ ਇਸ ਤਰ੍ਹਾਂ ਹੀ ਵੀ ਸੂਟ ਜਿਹੜਾ ਤਿਆਰ ਕਰ ਸਕਦੇ ਹਾਂ। ਛੋਟੀਆਂ ਛੋਟੀਆਂ ਬੂਟੀਆਂ ਪਾ ਕੇ ਜਿਹੜੀ ਹੱਥੀ ਆ ਉਹਨੂੰ ਅਸੀਂ ਸਹਿਜੇ ਸਹਿਜੇ ਚਲਾਉਣਾ, ਬੱਖਾ ਛੋਟਾ ਕਰ ਲੈਣਾ ਤੇ ਵਿੱਚ ਅਸੀਂ ਛੋਟੀ ਜਿਹੀ ਜਿਹੜੀ ਬਿੰਦੀ ਬਣਾ ਲੈਣੀ, ਬਸ ਇਸੇ ਤਰ੍ਹਾਂ। ਤੇ ਜੇ ਇਹਨੂੰ ਹੋਰ ਡਾਰਕ ਕਰਨਾ, ਗਾੜ੍ਹਾ ਕਰਨਾ ਵਾ, ਤੇ ਇਹੋ ਜਿਹੜੀ ਆ ਲਾਈਨਾਂ ਵਾ ਅਸੀਂ ਤਿੰਨ ਵਾਰੀ ਵੀ ਬਣਾ ਸਕਦੇ ਹਾਂ। ਇਹਦੇ ਕੋਲ ਕੋਲ ਜਿਹੜੀਆਂ ਬਣਾਈ ਜਾਣੀਆਂ ਤੇ ਇਹਨੂੰ ਚਾਰ ਵਾਰੀ, ਤੇ ਇਹ ਜਿਹੜਾ ਓਨਾ ਜ਼ਿਆਦਾ ਗਾੜ੍ਹਾ ਫੁੱਲ ਹੁੰਦਾ ਜਾਊਗਾ ਤੇ ਸੋਹਣਾ ਲੱਗੂਗਾ। ਵੇਖੋ, ਕਈ ਵਾਰੀ ਜਿਹੜੇ ਹੁੰਦੇ ਆਪਣੇ ਕਾਟਨ ਦੇ ਕੱਪੜੇ, ਇਹਨਾਂ ਦੇ ਉੱਪਰ ਜਿਸ ਤਰ੍ਹਾਂ ਹੀ ਇਹੀ ਜਿਹੜੇ ਫੁੱਲ ਵਾ ਛੋਟੇ ਛੋਟੇ ਬਣਾ ਲਈਏ ਤੇ ਬਹੁਤ ਸੋਹਣੇ ਜਿਹੜਾ ਹੌਲਾ ਜਿਹਾ ਸੂਟ ਜਿਹੜਾ ਬਣ ਕੇ ਤਿਆਰ ਹੋ ਜਾਂਦਾ। ਇੱਥੇ ਲੈ ਲਿਆ ਜੀ ਤਿੱਲੇ ਦਾ ਧਾਗਾ, ਇਹ ਵੀ ਈਜ਼ੀਲੀ ਮਿਲ ਜਾਂਦਾ ਲੈਸਾਂ ਵਾਲੀ ਦੁਕਾਨ ਤੋਂ। ਤੇ ਤਿੱਲਾ ਵੀ ਸਿਰਫ ਇਹ ਉਸੇ ਤਰ੍ਹਾਂ ਹੀ ਜਿਹੜਾ ਵਰਕ ਕਰਦਾ ਵਾ, ਜਿਸ ਤਰ੍ਹਾਂ ਜਿਹੜਾ ਸਿਲਕ ਦਾ ਧਾਗਾ ਕਰਦਾ ਵਾ।
ਤੇ ਇੱਥੇ ਜਿਹੜਾ ਹੈਗਾ ਵਾ ਤਿੱਲੇ ਦਾ ਵਰਕ, ਉਹ ਵੀ ਮੈਂ ਤੁਹਾਨੂੰ ਕਰਨਾ ਦੱਸੂਗੀ। ਉਹ ਵੀ ਬਹੁਤ ਸੋਹਣਾ ਕਿਸੇ ਵੀ ਤਰ੍ਹਾਂ ਦਾ ਜਿਹੜਾ ਫੁੱਲ ਬਣਾ ਸਕਦੇ ਜੇ। ਇਹ ਵੀ ਮੈਂ ਬਿਨਾਂ ਕਿਸੇ ਚੀਜ਼ ਪੈਟਰਨ ਬਣਾਈ ਤੋਂ ਬਗੈਰ ਹੀ ਆ। ਇਸ ਕਰਕੇ ਜਿਹੜਾ ਕੋਈ ਪੱਤੀ ਇਹ ਜਿਹੜੀ ਉੱਪਰ ਨੀਚੇ ਵੱਡੀ ਨਿੱਕੀ ਜਿਹੀ ਬਣਦੀ ਜਾ ਰਹੀ ਆ। ਤੇ ਉਵੇਂ ਜਿਹੜਾ ਜੇ ਅਸੀਂ ਪੈਟਰਨ ਬਣਾ ਕੇ ਉਹਨੂੰ ਬਣਾ ਲਾਂਗੇ ਆਪਣੇ ਸੂਟ ਦੇ ਉੱਤੇ, ਤੇ ਉਹਦੇ ਨਾਲ ਬਹੁਤ ਸੋਹਣਾ ਵਰਕ ਬਣ ਜਾਂਦਾ। ਕਈ ਵਾਰੀ ਬਸ ਦਿਲ ਜਿਹਾ ਨਹੀਂ ਨਾ ਕਰਦਾ ਕਿ ਉਹ ਜਿਹੜਾ ਘੋਲ ਜਿਹਾ ਬਣਾ ਕੇ ਤਿਆਰ ਕਰਨਾ, ਇਸ ਕਰਕੇ ਮੈਂ ਇਸੇ ਤਰ੍ਹਾਂ ਹੀ ਜਿਹੜਾ ਬਣਾ ਦਿੱਤਾ। ਸਿਰਫ ਇੱਕ ਆਈਡੀਆ ਤੁਹਾਨੂੰ ਆ ਜਾਊਗਾ ਕਿ ਕਿਸ ਤਰ੍ਹਾਂ ਹੀ ਸੂਟ ਜਿਹੜਾ ਬਣਾ ਸਕਦੇ ਹਾਂ। ਭਾਵੇਂ ਛਿਲਕ ਦੇ ਧਾਗੇ ਨਾਲ ਕਰ ਲਓ ਤੇ ਭਾਵੇਂ ਤਿੱਲੇ ਦੇ ਧਾਗੇ ਨਾਲ ਕਰ ਲਓ, ਜਿਸ ਤਰ੍ਹਾਂ ਦਾ ਮਰਜ਼ੀ ਧਾਗਾ ਵਰਤ ਲਓ, ਸਫਾਈ ਪੂਰੀ ਹੁੰਦੀ ਆ। ਬਸ ਇਸ ਥੋੜ੍ਹਾ ਹਲੀਮੀ ਦੇ ਨਾਲ, ਪਰ ਜਿਸ ਤਰ੍ਹਾਂ ਹੀ ਹੈਂਡ ਵਰਕ ਵੀ ਕਰਦੇ ਹਾਂ, ਉਹਦੇ ਨਾਲੋਂ ਵੀ ਇਹ ਜਿਹੜੀ ਛੇਤੀ ਹੋ ਜਾਂਦੀ ਹੈ ਅਤੇ ਸਫਾਈ ਵੀ ਹੁੰਦੀ ਹੈ। ਜਿਸ ਤਰ੍ਹਾਂ ਦਾ ਮਰਜ਼ੀ ਬਸ ਇੱਕ ਦੋ ਦਿਨਾਂ ਦੇ ਵਿੱਚ ਹੀ ਆਪਣੇ ਟਾਈਮ ਦੇ ਹਿਸਾਬ ਜਿਸ ਤਰ੍ਹਾਂ ਹੀ ਕੱਢ ਸਕਦੇ ਸੂਟ ਵਾਸਤੇ। ਜੇ ਅਸੀਂ ਬੈਠੇ ਰਹੀਏ ਵੀ ਜਿੰਨੀ ਛੇਤੀ ਅਸੀਂ ਮਸ਼ੀਨ ਦੇ ਉੱਪਰ ਵਰਕ ਕਰਾਂਗੇ, ਉਨਾ ਸੂਟ ਛੇਤੀ ਤਿਆਰ ਹੋ ਜਾਂਦਾ। ਬਹੁਤ ਸੋਹਣੇ ਬਣ ਕੇ ਸੂਟ ਤਿਆਰ ਹੋ ਜਾਂਦੇ। ਇਸੇ ਤਰ੍ਹਾਂ ਹਲਕੇ ਹਲਕੇ ਦੀ ਆਪੋ ਆਪਣੀ ਪਸੰਦ ਹੁੰਦੀ ਆ। ਤੇ ਇਸੇ ਤਰ੍ਹਾਂ ਹੀ ਬਸ ਜਿਸ ਤਰ੍ਹਾਂ ਹੁੰਦਾ ਨਾ ਛੋਟਾ ਛੋਟਾ ਜਿਹਾ ਬਖਾ ਲਾਉਂਦੇ ਚਲੇ ਜਾਣਾ ਸਹਿਜੇ ਸਹਿਜੇ ਮਸ਼ੀਨ ਨੂੰ, ਇਸੇ ਤਰ੍ਹਾਂ ਹੀ ਫੁੱਲ ਬਣਾਵਾਂਗੇ। ਇੱਕ ਮੈਂ ਜਿਹੜਾ ਧਾਗੇ ਦੇ ਨਾਲ ਬਣਾਉਣਾ ਦੱਸ ਦਿੱਤਾ, ਇੱਕ ਇਹ ਹੈਗਾ ਤਿੱਲੇ ਦਾ। ਇਹ ਨਹੀਂ ਹੈ ਕਿ ਸਿਲਾਈ ਮਸ਼ੀਨ 'ਤੇ ਜਿਹੜੀ ਹੈ ਤਿੱਲੇ ਦੀ ਕਢਾਈ ਨਹੀਂ ਗੀ ਹੁੰਦੀ। ਇਹ ਜਿਹੜਾ ਪਹਿਲਾ ਫੁੱਲ ਬਣਿਆ, ਇਹ ਆਪਾਂ ਧਾਗੇ ਨਾਲ ਬਣਾਇਆ, ਛਿਲਕ ਦੇ ਧਾਗੇ ਨਾਲ, ਤੇ ਇਹਨੂੰ ਜਿਹੜਾ ਡਬਲ ਕਰਤਾ। ਇਸ ਕਰਕੇ ਇਹ ਤੇ ਵਿਚਕਾਰ ਜਿਹੜੀ ਉਹ ਹੈਗੀ ਆ ਬਿੰਦੀ ਜਿਹੀ, ਉਹਨੂੰ ਥੋੜ੍ਹਾ ਜਿਹਾ ਭਾਵੇਂ ਹੋਰ ਕਿਸੇ ਧਾਗੇ ਦੇ ਨਾਲ ਡਬਲ ਸ਼ੇਡਡ ਕਰ ਦਿਓ, ਬਹੁਤ ਸੋਹਣਾ ਫੁੱਲ ਬਣ ਕੇ ਤਿਆਰ ਹੋ ਜਾਂਦਾ। ਬਾਕੀ ਆਪੋ ਆਪਣੀ ਚੋਇਸ ਪੈਟਰਨ। ਇਹ ਜਿਹੜਾ ਹੈਗਾ ਤਿੱਲੇ ਦਾ ਧਾਗਾ, ਇਹਨੂੰ ਮੈਂ ਸਿੰਗਲ ਰਹਿਣ ਤਾ, ਇਸ ਕਰਕੇ ਥੋੜ੍ਹਾ ਜਿਹਾ ਇਹ ਵਿਰਲਾ ਜਿਹਾ ਲੱਗਦਾ। ਜੇ ਇਹਨੂੰ ਅਸੀਂ ਡਬਲ ਕਰ ਦਾਂਗੇ ਤੇ ਇਹਦੀ ਵੀ ਟੌਰ ਤੇ ਇਹਦਾ ਗੈਟਅਪ ਜਿਹੜੀ ਆ ਵੱਖਰੀ ਆਊਗੀ, ਲੁੱਕ ਵੱਖਰੀ ਆਊਗੀ। ਬਾਕੀ ਆਪੋ ਆਪਣਾ ਪੈਟਰਨ ਜਾਂ ਜਿਸ ਤਰ੍ਹਾਂ ਦਾ ਮਰਜ਼ੀ ਫੁੱਲ ਬਣਾ ਲਓ, ਉਹਨੂੰ ਛੋਟਾ ਕਰ ਲਓ, ਵੱਡਾ ਕਰ ਲਓ, ਤੇ ਪਸੰਦ ਆਪੋ ਆਪਣੀ, ਤੇ ਵਰਕ ਜਿਸ ਤਰ੍ਹਾਂ ਦਾ ਮਰਜ਼ੀ ਤੁਸੀਂ ਚਾਹੁੰਦੇ ਜੇ ਉਸ ਤਰ੍ਹਾਂ ਦਾ ਬਣਾ ਸਕਦੇ ਜੇ। ਸਿਰਫ ਇੱਕ ਤੁਹਾਨੂੰ ਆਈਡੀਆ ਜਿਹਾ ਆ ਜਾਂਦਾ। ਤੇ ਇਸ ਤਰ੍ਹਾਂ ਦੇ ਫੁੱਲ ਭਾਵੇਂ ਸਾਰੇ ਸੂਟ 'ਤੇ ਬਣਾ ਲਓ, ਕਾਟਨ ਦੇ 'ਤੇ ਬਣਾ ਲਓ, ਸਿਆਲ ਵਾਲੇ 'ਤੇ, ਜਿਸ ਤਰ੍ਹਾਂ ਦਾ ਮਰਜ਼ੀ, ਸ਼ਨੀਲ ਵਾਲੇ 'ਤੇ ਬੜੇ ਸੋਹਣੇ ਸੂਟ ਬਣ ਕੇ ਤਿਆਰ ਹੁੰਦੇ। ਵੀਡੀਓ ਸੋਹਣੀ ਲੱਗੀ ਹੈ ਤੇ ਵੀਡੀਓ ਲਾਈਕ ਜ਼ਰੂਰ ਕਰਿਓ।